ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਜਿਹੜੇ ਕਿਸਾਨ ਵੀਰੋ, ਪੀ ਏ ਯੂ ਲੁਧਿਆਣਾ ਦੇ ਕਿਸਾਨ ਮੇਲੇ ਆ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਾਂ ਮੇਨ ਕੈਂਪਸ ਦੇ ਵਿੱਚ ਜਿਹੜਾ ਮੇਲਾ, ਉਹ ਅਜੇ ਇੱਕ ਦੋ ਦਿਨਾਂ 'ਚ ਲੱਗਣ ਜਾ ਰਿਹਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਜਿਹੜੇ ਮੇਲੇ ਉਹ ਲੱਗੇ ਆ। ਕੱਲ੍ਹ ਜਿਹੜਾ ਹੈਗਾ ਬਠਿੰਡੇ ਸੀਗਾ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜਾ ਕਿਸਾਨ ਮੇਲਾ, ਅਤੇ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੇ ਕਿਸਾਨ ਵੀਰ ਬੀਜ ਖਰੀਦ ਰਹੇ, ਜਿਹਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਤੋਂ ਲੈ ਕੇ ਪੀ ਆਰ ਇੱਕ ਸੌ ਇੱਕੀ ਜਾਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ, ਪੀ ਆਰ ਇੱਕ ਸੌ ਇਕੱਤੀ ਜਾਂ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ। ਤਾਂ ਇਸ ਵੀਡੀਓ 'ਚ ਮੈਂ ਪੀ ਆਰ ਇੱਕ ਸੌ ਇਕੱਤੀ ਅਤੇ ਪੀ ਆਰ ਇੱਕ ਸੌ ਬੱਤੀ ਦੀ ਤੁਲਨਾਤਮਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ, ਮੁੱਖ ਮੁੱਖ ਪੁਆਇੰਟ, ਕਿਉਂਕਿ ਪੀ ਆਰ ਇੱਦੋਂ ਪੀ ਆਰ ਇੱਕ ਸੌ ਬੱਤੀ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਪੀ ਆਰ ਇੱਕ ਸੌ ਇਕੱਤੀ ਜਿਹੜੀ ਲੇਟੈਸਟ ਵੈਰਾਈਟੀ ਸੀ ਅਤੇ ਬਹੁਤ ਸ਼ਾਨਦਾਰ ਇਹਨੇ ਪਰਫੋਰਮੈਂਸ ਦਿੱਤੀ ਆ। ਥੱਲੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਜੇ ਕਿਹੜੀ ਕਿਸਮ ਤੁਸੀਂ ਲਾਉਣ ਜਾ ਰਹੇ ਅਤੇ ਕਿਹੜੀ ਕਿਸਮ ਦਾ ਤੁਸੀਂ ਬੀਜ ਪੀ ਏ ਯੂ ਲੁਧਿਆਣਾ ਤੋਂ ਖਰੀਦਿਆ, ਕਿਉਂਕਿ ਨਾਲ ਦੀ ਨਾਲ ਫਿਰ ਆਪਾਂ ਅਪਡੇਟ ਉਹਦੇ ਬਾਰੇ ਸਾਂਝੀ ਕਰਦੇ ਰਹਿੰਦੇ, ਕੋਈ ਨਾ ਕੋਈ ਨੁਕਤਾ ਜੋ ਵੀ ਆਉਂਦਾ। ਸੋ ਪੀ ਆਰ ਇੱਕ ਸੌ ਇਕੱਤੀ ਸੀ ਜਿਹੜੀ ਕਿਸਾਨ ਵੀਰੋ, ਪੀ ਆਰ ਇੱਕ ਸੌ ਇਕੱਤੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਸੌ ਦਸ ਦਿਨ ਔਸਤ ਜਿਹੜੇ ਪੱਕਣ ਦੇ ਵਿੱਚ ਲੈਂਦੀ ਹੈ ਅਤੇ ਇਹ ਪੀ ਆਰ ਇੱਕ ਸੌ ਬੱਤੀ ਹੈ ਜਿਹੜੀ ਉਹ ਇੱਕ ਸੌ ਗਿਆਰਾਂ ਦਿਨ ਲੈਂਦੀ ਆ। ਅਤੇ ਪਨੀਰੀ ਦੀ ਜਿਹੜੀ ਬਿਜਾਈ ਦਾ ਸਮਾਂ ਉਹ ਵੀ ਤਕਰੀਬਨ ਤਕਰੀਬਨ ਦੋਵਾਂ ਦਾ, ਕਿਉਂਕਿ ਸਮਾਂ ਪੱਕਣ ਦਾ ਵੀ ਸੇਮ ਆ, ਵੀਹ ਤੋਂ ਪੱਚੀ ਮਈ ਨੂੰ। ਤੁਸੀਂ ਕੋਸ਼ਿਸ਼ ਕਰੋ ਪੱਚੀ ਕੁ ਮਈ ਨੂੰ ਲਾਓ, ਪੰਜ ਸੱਤ ਦਿਨ ਥੋੜ੍ਹਾ ਜਿਹਾ ਆਪਾਂ ਜੇ ਪੱਚੀ ਕੁ ਮਈ, ਸਤਾਈ ਮਈ ਤਾਈਂ ਲੈ ਜਾਈਏ, ਵਧੀਆ ਰਹਿੰਦਾ। ਅਤੇ ਪਨੀਰੀ ਲਾਉਣ ਦੀ ਉਮਰ ਆ ਜਿਹੜੀ ਤੀਹ ਤੋਂ ਪੈਂਤੀ ਦਿਨ, ਦੋਹਾਂ ਦੀ ਕੋਈ ਫਰਕ ਨਹੀਂ ਹੈਗਾ। ਬੀਜ ਸੋਧ ਆਪਾਂ ਜ਼ਰੂਰ ਕਰਨੀ ਆ ਅਤੇ ਤੀਹ ਤੋਂ ਪੈਂਤੀ ਦਿਨ ਦੀ ਕੋਸ਼ਿਸ਼ ਕਰੋ ਕਿ ਅਠਾਈ ਤੀਹ ਦਿਨ ਦੀ ਆਪਾਂ ਤਿਆਰ ਕਰਕੇ ਪਨੀਰੀ ਲਾ ਦਈਏ। ਜਿੰਨੀ ਛੋਟੀ ਲਾਵਾਂਗੇ ਉਨੀ ਵਧੀਆ ਪਰਫੋਰਮੈਂਸ ਮਿਲਦੀ ਹੈ। ਜਿਹੜਾ ਆਪਣਾ ਕੱਦ ਹੈ, ਜਿਹੜੀ ਪੀ ਆਰ ਇੱਕ ਸੌ ਬੱਤੀ ਉਹਦਾ ਇੱਕ ਸੌ ਤੇਰ੍ਹਾਂ ਸੈਂਟੀਮੀਟਰ ਕੱਦ ਆ ਅਤੇ ਪੀ ਆਰ ਇੱਕ ਸੌ ਇਕੱਤੀ ਦਾ ਇੱਕ ਸੌ ਗਿਆਰਾਂ ਸੈਂਟੀਮੀਟਰ। ਤਕਰੀਬਨ ਤਕਰੀਬਨ ਔਸਤ ਜੇ ਆਪਾਂ ਕੱਦ ਦੀ ਗੱਲ ਕਰੀਏ ਬਰਾਬਰ ਹੀ ਇੱਕ ਦੋ ਸੈਂਟੀਮੀਟਰ ਦਾ ਫਰਕ ਆ। ਔਸਤ ਝਾੜ ਦਾ ਫਰਕ ਹੈਗਾ। ਪੀ ਆਰ ਇੱਕ ਸੌ ਇਕੱਤੀ ਦਾ ਔਸਤ ਝਾੜ ਸੀਗਾ ਇਕੱਤੀ ਕੁਇੰਟਲ ਪ੍ਰਤੀ ਏਕੜ ਅਤੇ ਪੀ ਆਰ ਇੱਕ ਸੌ ਬੱਤੀ ਹੈ ਜਿਹੜੀ ਸਾਢੇ ਇਕੱਤੀ ਕੁਇੰਟਲ ਆ ਔਸਤ ਝਾੜ, ਮਤਲਬ ਕਿ ਉਹਦੇ ਨਾਲੋਂ ਇਹਦਾ ਪੋਟੈਂਸ਼ੀਅਲ ਵੱਧ ਆ ਅਤੇ ਆਪਾਂ ਪੀ ਆਰ ਇੱਕ ਸੌ ਇਕੱਤੀ ਨਾਲੋਂ ਵੱਧ ਝਾੜ ਇਹਦਾ ਲੈ ਸਕਦੇ ਪੀ ਆਰ ਇੱਕ ਸੌ ਬੱਤੀ ਦਾ। ਝੁਲਸ ਰੋਗ ਦਾ ਟਾਕਰਾ ਕਰਨ ਦੀ ਸਮਰੱਥਾ 'ਚ ਥੋੜ੍ਹਾ ਜਿਹਾ ਫਰਕ ਦੋਵਾਂ ਦੇ ਹੈਗਾ। ਪੀ ਆਰ ਇੱਕ ਸੌ ਇਕੱਤੀ ਹੈ ਜਿਹੜੀ ਉਹ ਪੰਜਾਬ 'ਚ ਪਾਏ ਜਾਂਦੇ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਦਸ ਕਿਸਮਾਂ ਨੇ, ਦਸਾਂ 'ਚੋਂ ਦਸਾਂ ਦੇ ਟਾਕਰਾ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਹੈਗੀ ਆ, ਅਠਾਈ, ਉਨੱਤੀ, ਤੀਹ, ਇਕੱਤੀ। ਅਤੇ ਜਿਹੜੀ ਪੀ ਆਰ ਇੱਕ ਸੌ ਬੱਤੀ ਆ ਉਹ ਦਸ 'ਚੋਂ ਛੇ ਜੀਵਾਣੂਆਂ, ਝੁਲਸ ਰੋਗ ਦੇ ਛੇ ਜੀਵਾਣੂਆਂ ਦਾ ਟਾਕਰਾ ਕਰਨ ਦੇ ਸਮਰੱਥ ਹੈ। ਜਿਵੇਂ ਪੀ ਆਰ ਇੱਕ ਸੌ ਛੱਬੀ ਸੀ, ਉਹ ਦਸ 'ਚੋਂ ਸੱਤ ਜੀਵਾਣੂਆਂ ਦੀਆਂ ਕਿਸਮਾਂ ਦੇ ਝੁਲਸ ਰੋਗ ਦਾ ਟਾਕਰਾ ਕਰਨ ਦੇ ਸਮਰੱਥ ਸੀਗੀ।
ਸੋ ਬੀਜ ਸੋਧ ਬੜੀ ਜ਼ਰੂਰੀ ਹੋਊਗੀ ਇਹ 'ਚ। ਅਤੇ ਯੂਰੀਆ ਯੂਰੀਆ ਜਿਹੜਾ ਮੁੱਖ ਤੌਰ 'ਤੇ ਇਹ ਜਿਹੜੀ ਕਿਸਮ ਦੀ ਖਾਸੀਅਤ ਕੀ ਹੈ ਕਿ ਘੱਟ ਯੂਰੀਆ ਵੱਧ ਝਾੜ। ਜੇ ਆਪਾਂ ਯੂਰੀਆ ਵੱਧ ਪਾਵਾਂਗੇ ਤਾਂ ਇਹਦੀ ਪਰਫੋਰਮੈਂਸ ਡਾਊਨ ਜਾਊਗੀ। ਜਿਹੜੀ ਜੇ ਆਪਾਂ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਦੋ ਥੈਲੇ ਦਰਮਿਆਨੀਆਂ ਜ਼ਮੀਨਾਂ 'ਚ ਜਿਹੜੀ ਯੂਰੀਆ ਪਾਉਂਦੇ ਹਾਂ ਤਿੰਨ ਵਾਰ ਦੇ ਵਿੱਚ, ਤਿੰਨ ਕਿਸ਼ਤਾਂ ਦੇ ਵਿੱਚ, ਤਾਂ ਇਹਦੇ ਵਿੱਚ ਆਪਾਂ ਡੇਢ ਥੈਲਾ ਪਾਉਣਾ। ਨਾਲ ਜਿਹੜੀ ਕੋਈ ਆਪਾਂ ਜ਼ਰੂਰਤ ਅਨੁਸਾਰ ਮਿੱਟੀ ਪਰਖ ਆਧਾਰ 'ਤੇ ਫਾਸਫੋਰਸ ਜਾਂ ਪੋਟਾਸ਼ ਦੀ ਜੇ ਜ਼ਰੂਰਤ ਹੈ, ਜਿੰਕ ਦੀ ਘਾਟ ਨਹੀਂ ਆਪਾਂ ਆਉਣ ਦੇਣੀ, ਜਿੰਕ ਵਾਲੀਆਂ ਸਪਰੇਹਾਂ, ਲੋਹਾ ਤੱਤ ਦੀ ਘਾਟ ਕਈ ਥਾਵਾਂ 'ਤੇ ਆਉਂਦੀ ਜਿੱਥੇ ਹਲਕੀਆਂ ਜ਼ਮੀਨਾਂ ਨੇ ਜਾਂ ਦਰਮਿਆਨੀਆਂ ਜ਼ਮੀਨਾਂ 'ਚ, ਉੱਥੇ ਲੋਹਾ ਤੱਤ ਦੀਆਂ ਸਪਰੇਹਾਂ, ਜਿਹੜੇ ਆਪਾਂ ਫਾਰਮੂਲਾ ਦੱਸਦੇ ਨੇ ਉਹ ਆਪਾਂ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਮੇਨ ਹੈਗਾ ਕਿ ਇਹਦੇ ਵਿੱਚ ਆਪਾਂ ਬੀਜ ਸੋਧ ਕਰਨੀ ਹੈ ਅਤੇ ਪਨੀਰੀ ਦੀ ਬਿਜਾਈ ਸਹੀ ਸਮੇਂ 'ਤੇ ਅਤੇ ਘੱਟ ਸਮੇਂ ਦੇ ਵਿੱਚ ਪਨੀਰੀ ਤਿਆਰ ਕਰਕੇ ਲਾਉਣੀ ਆ। ਉਹ ਤੋਂ ਬਾਅਦ ਯੂਰੀਆ ਵੱਲੋਂ ਆਪਾਂ ਬਹੁਤ ਸੰਕੋਚਵੀਂ ਯੂਰੀਆ ਦੀ ਵਰਤੋਂ ਕਰਨੀ। ਜੇ ਇਹਦੇ ਵਿੱਚ ਆਪਾਂ ਯੂਰੀਆ ਪੀ ਆਰ ਇੱਕ ਸੌ ਬੱਤੀ ਜ਼ਿਆਦਾ ਪਾਵਾਂਗੇ ਤਾਂ ਫਿਰ ਆਪਾਂ ਨੂੰ ਸਮੱਸਿਆ ਆਊਗੀ। ਬੀਜ ਜਿਹੜਾ ਹੈਗਾ, ਉਮੀਦ ਹੈ ਜਿਹੜੇ ਕਿਸਾਨ ਵੀਰ ਪਹੁੰਚੇ ਸੀਗੇ ਕਿਸਾਨ ਮੇਲਿਆਂ 'ਤੇ, ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ, ਹੁਣ ਮੇਨ ਕੈਂਪਸ ਦੇ ਵਿੱਚ ਪੀ ਏ ਯੂ ਲੁਧਿਆਣਾ ਵਿਖੇ ਜਿਹੜੇ ਪਹੁੰਚਣਗੇ, ਅਤੇ ਉਮੀਦ ਹੈ ਕਿ ਜ਼ਰੂਰ ਤੁਸੀਂ ਜਿਹੜਾ ਉੱਥੋਂ ਬੀਜ ਆ ਆਪਦੀ ਜ਼ਰੂਰਤ ਅਨੁਸਾਰ ਜਿਹੜਾ ਪੀ ਆਰ ਇੱਕ ਸੌ ਬੱਤੀ ਦਾ, ਕਿਉਂਕਿ ਚਾਰ ਕਿਲੋ ਦੀ ਪੈਕਿੰਗ ਦਿੱਤੀ ਜਾ ਰਹੀ ਆ, ਅਤੇ ਉਹ ਤੁਸੀਂ ਜ਼ਰੂਰ ਪ੍ਰਾਪਤ ਕਰੋਗੇ। ਪੀ ਆਰ ਇੱਕ ਸੌ ਛੱਬੀ ਜਾਂ ਪੀ ਆਰ ਇੱਕ ਸੌ ਇਕੱਤੀ ਜਿਹੜਾ ਵੀ ਤੁਸੀਂ ਕਿਸਮ ਖਰੀਦ ਰਹੇ ਹੋ, ਜ਼ਰੂਰ ਜਾਣਕਾਰੀ ਸਾਂਝੀ ਕਰਿਆ ਜੀ, ਕਿਉਂਕਿ ਉਹਦੇ ਜਿਹੜਾ ਨੁਕਤਾ ਦਰ ਨੁਕਤਾ ਫਿਰ ਮੈਂ ਤੁਹਾਡੇ ਨਾਲ ਫੀਡਬੈਕ ਦੇ ਆਧਾਰ 'ਤੇ ਜਿਹੜੀ ਜਾਣਕਾਰੀ ਮੈਂ ਸਾਂਝੀ ਕਰਦਾ ਰਹਿੰਦਾ ਹੁੰਦਾ, ਤਾਂ ਕਿ ਆਪਾਂ ਜਿਹੜਾ ਹੈਗਾ ਮੇਨ ਮੰਤਵ ਕੀ ਆਪਣਾ, ਘੱਟ ਖੇਤੀ ਖਰਚ ਦੇ ਨਾਲ ਚੰਗੀ ਆਮਦਨ, ਘੱਟ ਖੇਤੀ ਖਰਚ ਦੇ ਨਾਲ ਚੰਗੀ ਆਮਦਨ, ਖਾਦਾਂ ਵੀ ਜ਼ਰੂਰਤ ਤੋਂ ਜ਼ਿਆਦਾ ਨਹੀਂ ਪਾਉਣੀਆਂ, ਬੈਲੈਂਸ ਨਿਊਟ੍ਰੀਸ਼ਨ ਦੇਣਾ, ਪਾਣੀ ਦੀ ਬੜੀ ਸੰਕੋਚਵੀਂ ਵਰਤੋਂ ਕਰਨੀ ਹੈ ਅਤੇ ਸਪਰੇਆਂ ਵੀ ਬਿਨਾਂ ਜ਼ਰੂਰਤ ਤੋਂ ਉੱਲੀ ਨਾਸ਼ਕ, ਕੀਟਨਾਸ਼ਕ ਨਹੀਂ ਕਰਨੀਆਂ। ਇਹੀ ਆਪਣਾ ਮੰਤਵ ਆ, ਖੇਤੀ ਖਰਚਾ ਘਟਾ ਕੇ ਚੰਗਾ ਝਾੜ। ਬਹੁਤ ਬਹੁਤ ਧੰਨਵਾਦ।